ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ। ਦੱਸ ਦਈਏ ਕਿ ਬੀਤੇ ਕੱਲ CM Mann mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਇੱਕ ਰੂਟੀਨ ਚੈੱਕਅਪ ਦੇ ਲਈ ਦਾਖਲ ਹੁੰਦੇ ਨੇ, ਜਿੱਥੇ ਡਾਕਟਰਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ CM Mann ਹੁਣ ਠੀਕ ਨੇ ਤੇ ਹੁਣ ਜਾਣਕਾਰੀ ਨਿਕਲ ਕੇ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਸਾਹਮਣੇ ਆ ਰਹੀ ਹੈ, ਜਿੱਥੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ CM Mann ਦੇ ਫੇਫੜਿਆਂ ਦੇ ਇੱਕ ਹਿੱਸੇ ਦੇ ਵਿੱਚ ਸੂਜਨ ਪਾਈ ਗਈ ਹੈ। ਦੱਸ ਦਈਏ ਕਿ CM Mann ਦੀ ਸਿਹਤ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CM Mann ਦੇ ਫੇਫੜਿਆਂ ਦੇ ਇੱਕ ਹਿੱਸੇ ਦੇ ਵਿੱਚ ਸੂਜਨ ਪਾਈ ਗਈ ਹੈ, ਜਿਸ ਕਰਕੇ ਹਾਰਟ ਤੇ ਦਬਾਅ ਪੈਂਦਾ ਹੈ। ਤਾਂ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਸਾਡੇ ਨਾਲ ਸਾਡੇ ਸਹਿਯੋਗੀ ਨੀਰੂ ਜੁੜ ਗਏ ਨੇ। ਤਾਂ ਨੀਰੂ, ਬੀਤੇ ਕੱਲ੍ਹ mohali ਦੇ ਫੋਰਟਿਸ ਹਸਪਤਾਲ ਦੇ ਵਿੱਚ CM Mann ਨੂੰ ਦਾਖਲ ਕੀਤਾ ਜਾਂਦਾ ਹੈ ਰੂਟੀਨ ਚੈੱਕਅਪ ਦੇ ਲਈ ਤੇ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ CM Mann ਦੇ ਫੇਫੜਿਆਂ ਦੇ ਇੱਕ ਹਿੱਸੇ ਦੇ ਵਿੱਚ ਸੂਜਨ ਪਾਈ ਗਈ ਹੈ। ਕੀ ਪੂਰੀ ਜਾਣਕਾਰੀ ਹੈ?
ਕੱਲ੍ਹ ਉਹ ਰੂਟੀਨ ਚੈੱਕਅਪ ਦੇ ਲਈ ਜੇ ਫੋਰਟਿਸ ਹਸਪਤਾਲ ਗਏ ਸਨ ਤੇ ਚੈੱਕਅਪ ਦੇ ਦੌਰਾਨ ਪਤਾ ਲੱਗਿਆ ਕਿ ਉਹਨਾਂ ਦੇ ਲੰਗਸ ਜਿਹੜੇ ਫੇਫੜੇ ਦੀ ਇੱਕ ਆਰਟਰੀ ਹੁੰਦੀ ਹੈ ਨਾੜੀ, ਉਹਦੇ ਵਿੱਚ ਸੋਜਿਸ਼ ਆ ਗਈ, ਜਿਸ ਕਰਕੇ ਬਲੱਡ ਪ੍ਰੈਸ਼ਰ ਜੋ ਹੈ ਹਾਈ ਵੀ ਜਾ ਰਿਹਾ ਤੇ ਲੋ ਵੀ ਜਾ ਰਿਹਾ। ਤੇ ਤੁਹਾਨੂੰ ਪਤਾ ਹੈ ਕਿ ਜੋ ਆਪਣਾ ਬਲੱਡ ਪ੍ਰੈਸ਼ਰ ਹੁੰਦਾ ਉਹ ਜ਼ਿਆਦਾ ਹਾਈ ਵੀ ਵਧੀਆ ਨਹੀਂ ਹੁੰਦਾ ਤੇ ਜ਼ਿਆਦਾ ਲੋ ਵੀ ਵਧੀਆ ਨਹੀਂ ਹੁੰਦਾ। ਇਸ ਵਾਸਤੇ ਉਹਨਾਂ ਨੂੰ ਮੋਨੀਟਰ ਕਰਨ ਵਾਸਤੇ ਉੱਥੇ ਹੀ ਰੱਖਿਆ ਗਿਆ ਰਾਤ ਭਰ ਤੇ ਹੋਰ ਵੀ ਬਲੱਡ ਟੈਸਟ ਹੋਣੇ ਨੇ। ਸਭ ਤੋਂ ਵੱਡੀ ਗੱਲ ਹੈ, ਜਦ ਆਰਟਰੀ ਦੇ ਵਿੱਚ ਸੋਜਿਸ਼ ਆ ਜਾਂਦੀ ਹੈ, ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਜੋ ਹੈ ਬਲੱਡ ਪ੍ਰੈਸ਼ਰ ਜੋ ਹੈ ਅਪ ਐਂਡ ਲੋ ਜਾਂਦਾ ਰਹਿੰਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਅੱਜ ਹੋਰ ਵੀ ਟੈਸਟ ਹੋਣੇ ਨੇ, ਸਵੇਰੇ ਤੜਕੇ ਹੋਣੇ ਸੀ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਅੱਜ ਕੀ ਉਹਨਾਂ ਦੀ ਸਿਹਤ ਸੰਬੰਧੀ ਰਹਿੰਦੇ, ਕਿਉਂਕਿ ਜੋ ਸੀਐਮਓ ਆਫਿਸ ਤੋਂ ਕੱਲ ਮੀਡੀਆ ਬੁਲੇਟਿਨ ਜਾਰੀ ਕੀਤਾ ਗਿਆ ਸੀ ਫੋਰਟਿਸ ਹਸਪਤਾਲ ਵੱਲੋਂ ਵੀ ਕਿ ਉਹਨਾਂ ਨੇ ਰੂਟੀਨ ਚੈੱਕਅਪ ਦੇ ਲਈ ਪਹੁੰਚੇ ਸਨ, ਲੇਕਿਨ ਜਦ ਪਤਾ ਲੱਗਿਆ ਡਾਕਟਰ ਨੂੰ ਆਰਟਰੀ ਦੇ ਵਿੱਚ ਸੂਜਨ ਹੈ, ਜਿਸ ਦੇ ਕਰਕੇ ਕੋਈ ਪ੍ਰੋਬਲਮ ਵੱਡੀ ਨਾ ਹੋ ਸਕੇ। ਨਾਲੇ ਸੂਬੇ ਦੇ ਮੁੱਖ ਮੰਤਰੀ ਨੇ, ਵੱਡੇ ਅਹੁਦੇ ਤੇ ਵਿਚਕਾਰ ਨੇ ਤੇ ਸਭ ਤੋਂ ਵੱਡੀ ਗੱਲ ਹੈ ਉਹਨਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡਾਕਟਰਸ ਨੇ ਉਹਨਾਂ ਨੂੰ ਜੋ ਹੈ ਰਾਤ ਭਰ ਮੋਨੀਟਰਿੰਗ ਕਰਨ ਵਾਸਤੇ ਉੱਥੇ ਹੀ ਰੱਖਿਆ ਸੀ ਤੇ ਅੱਜ ਹੋਰ ਟੈਸਟ ਹੋਣੇ ਨੇ, ਜਿਸ ਤੋਂ ਬਾਅਦ ਜੋ ਹੈ ਹੁਣ ਪਤਾ ਲੱਗੇਗਾ ਕਿ ਅੱਗੇ ਦੀ ਮੀਡੀਆ ਬੁਲੇਟਿਨ ਕੀ ਆਉਣ ਵਾਲਾ ਹੈ।
ਜੀ ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ CM Mann ਦੀ ਸਿਹਤ ਨਾਲ ਜੁੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬੀਤੇ ਕੱਲ CM Mann mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ, ਜਿੱਥੇ ਉਹ ਰੂਟੀਨ ਚੈੱਕਅਪ ਲਈ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਡਾਕਟਰਾਂ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ CM Mann ਹੁਣ ਬਿਲਕੁਲ ਠੀਕ ਨੇ। ਪਰ ਹੁਣ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ CM Mann ਦੇ ਫੇਫੜਿਆਂ ਦੇ ਇੱਕ ਹਿੱਸੇ ਦੇ ਵਿੱਚ ਸੂਜਨ ਪਾਈ ਗਈ ਹੈ, ਫੇਫੜਿਆਂ ਦੇ ਇੱਕ ਆਰਟਰੀ 'ਚ ਸਵੈਲਿੰਗ ਦੇ ਲੱਛਣ ਪਾਏ ਗਏ ਨੇ, ਸੂਜਨ ਪਾਈ ਗਈ ਹੈ, ਜਿਸ ਕਰਕੇ CM Mann ਦੇ ਬਲੱਡ ਪ੍ਰੈਸ਼ਰ ਦੇ ਵਿੱਚ ਉਤਾਰ ਚੜਾਵ ਹੁੰਦਾ ਹੈ। ਜਿਵੇਂ ਕਿ ਸਾਡੇ ਸਹਿਯੋਗੀ ਨੀਰੂ ਨੇ ਦੱਸਿਆ ਹੈ ਕਿ ਬਲੱਡ ਪ੍ਰੈਸ਼ਰ ਦਾ ਉਤਾਰ ਚੜਾਵ ਸਿਹਤ ਲਈ ਬਿਲਕੁਲ ਠੀਕ ਨਹੀਂ ਹੈ, ਜਿਸ ਕਰਕੇ CM Mann ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਹਾਰਟ ਦੇ ਵਿੱਚ ਦਬਾਅ ਪੈਂਦਾ ਹੈ, ਜਿਸ ਕਰਕੇ ਹੁਣ CM Mann ਅੱਜ ਰਾਤ mohali ਦੇ ਫੋਰਟਿਸ ਹਸਪਤਾਲ 'ਚ ਦਾਖਲ ਰਹਿਣਗੇ, ਜਿੱਥੇ ਉਹਨਾਂ ਦੇ ਕਈ ਜ਼ਰੂਰੀ ਟੈਸਟ ਕੀਤੇ ਜਾਣਗੇ, ਜਿਸ ਤੋਂ ਬਾਅਦ ਹੀ ਡਾਕਟਰਾਂ ਦੇ ਵੱਲੋਂ ਫੈਸਲਾ ਲਿਆ ਜਾਵੇਗਾ ਕਿ ਉਹਨਾਂ ਨੂੰ ਛੁੱਟੀ ਦਿੱਤੀ ਜਾਵੇਗੀ ਜਾਂ ਫਿਰ ਨਹੀਂ। ਤਾਂ ਬੇਹੱਦ ਅਹਿਮ ਖਬਰ CM Mann ਦੀ ਸਿਹਤ ਨਾਲ ਜੁੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ CM Mann ਦੇ ਫੇਫੜਿਆਂ ਦੇ ਇੱਕ ਹਿੱਸੇ ਦੇ ਵਿੱਚ ਸੂਜਨ ਪਾਈ ਗਈ ਹੈ, ਜਿਸ ਕਰਕੇ ਅੱਜ ਡਾਕਟਰਾਂ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਹੀ ਰੱਖਿਆ ਜਾਵੇਗਾ ਤੇ ਉਹਨਾਂ ਦੇ ਕਈ ਜ਼ਰੂਰੀ ਟੈਸਟ ਕੀਤੇ ਜਾਣਗੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।